ਮਹਾਰਾਸ਼ਟਰ ਤੋਂ ਅੰਮ੍ਰਿਤਸਰ ਜਾ ਰਿਹਾ ਕੇਲਿਆਂ ਦਾ ਭਰਿਆ ਟਰੱਕ ਬੇਕਾਬੂ ਹੋ ਕੇ ਆਰਮੀ ਦੇ ਪਾਰਕ ਵਿੱਚ ਜਾ ਪਲਟਿਆ, ਜਿਸ ਨਾਲ ਟਰੱਕ ਕਾਫੀ ਨੁਕਸਾਨਿਆ ਗਿਆ। ਪਰ ਖੁਸ਼ਕਿਸਮਤੀ ਇਹ ਰਹੀ ਕਿ ਟਰੱਕ ਡਰਾਈਵਰ ਦੀ ਜਾਨ ਬਚ ਗਈ। ਡਰਾਈਵਰ ਵੱਲੋਂ ਦਿੱਤੀ ਜਾਣਕਾਰੀ ਅਨੁਸਾਰ ਉਹ ਮਹਾਰਾਸ਼ਟਰ ਤੋਂ ਅੰਮ੍ਰਿਤਸਰ ਨੂੰ ਜਾ ਰਿਹਾ ਸੀ ਤਾਂ ਸੜਕ ਕ੍ਰਾਸ ਕਰ ਰਹੇ ਚਾਰ ਲੋਕ ਇੱਕਦਮ ਸੜਕ ਵਿਚਾਲੇ ਆ ਗਏ, ਜਿਨ੍ਹਾਂ ਨੂੰ ਬਚਾਉਣ ਦੇ ਚੱਕਰ ਵਿੱਚ ਟਰੱਕ ਬੇਕਾਬੂ ਹੋ ਕੇ ਪਾਰਕ ਵਿੱਚ ਜਾ ਪਲਟਿਆ, ਪਰ ਇਸ ਹਾਦਸੇ ਵਿੱਚ ਕਿਸੇ ਦਾ ਜਾਨੀ ਨੁਕਸਾਨ ਨਹੀਂ ਹੋਇਆ।
ਨਾਮ ਹੈ ਤੇ ਕਿੱਥੋਂ ਦਾ ਰਹਿਣ ਵਾਲਾ?
ਮੇਰਾ ਨਾਮ ਜੀ ਰਾਜਕੁਮਾਰ, ਪਿੰਡ ਖਿਲਚੀਆਂ ਦਾ ਰਹਿਣ ਵਾਲਾ।
ਰਾਜਕੁਮਾਰ ਜੀ, ਆਹ ਜਿਹੜਾ ਹਾਦਸਾ ਹੋਇਆ ਅੱਜ, ਕਿੰਨੇ ਕਿੰਨੇ ਦਿਨ ਪਹਿਲਾਂ ਵੀ ਹੋਇਆ ਸੀ?
ਆ ਥੋੜੇ ਦਿਨ ਪਹਿਲਾਂ ਵੀ ਇੱਕ ਹਾਦਸਾ ਹੋਇਆ ਸੀ, ਉਹ ਡਰਾਈਵਰ ਤਾਂ ਵਿਚਾਰਾ ਮਰ ਗਿਆ ਸੀ। ਔਰ ਇਹ ਰੋਡ ਤੇ ਡਿਵਾਈਡਰ ਵੀ ਨਹੀਂ ਨਾ ਲੱਗਾ, ਦਿਖਦਾ ਨਹੀਂ ਨਾ, ਰੋਡ ਵਾਲਿਆਂ ਨੇ ਲਗਾਇਆ ਸੀ। ਇਹਦੇ ਕਾਰਨ ਦੂਸਰਾ ਹਾਦਸਾ ਫੇਰ ਹੋ ਗਿਆ ਜੀ।
ਸੜਕ ਵਾਲਿਆਂ ਦੀ ਕੋਈ ਲਗਾਇਆ ਨਹੀਂ ਅਜੇ ਤੱਕ?
ਇਹ ਸੜਕ ਵਾਲਿਆਂ ਦੀ ਅਣਗਹਿਲੀ ਕਾਰਨ ਹੀ ਹੁੰਦਾ ਪਿਆ ਜੀ ਐਕਸੀਡੈਂਟ। ਹਾਂਜੀ ਹਾਂਜੀ, ਸਾਈਨ ਬੋਰਡ ਨਹੀਂ ਇੱਥੇ ਲੱਗਾ ਹੋਇਆ, ਇਹਦੀ ਵਜ੍ਹਾ ਨਾਲ।
ਸਾਈਨ ਬੋਰਡ ਨਹੀਂ ਹੈ? ਲੱਗਦਾ ਨਹੀਂ ਪਤਾ ਕਿਸੇ ਨੂੰ?
ਨਹੀਂ ਜੀ ਨਹੀਂ, ਇਹਦੀ ਵਜ੍ਹਾ ਨਾਲ ਹੀ ਐਕਸੀਡੈਂਟ ਦੁਬਾਰਾ ਐਕਸੀਡੈਂਟ ਹੁੰਦੇ ਪਏ ਫਿਰ।
ਨਹੀਂ, ਸਰਕਾਰ ਤਾਂ ਟੈਕਸ ਵੀ ਲੈਂਦੀ ਹੈ।
ਹਾਂਜੀ।
ਉਹਦੇ ਬਾਵਜੂਦ ਵੀ ਜਿਹੜੇ ਸਾਈਨ ਬੋਰਡ ਜਿਹੜੇ
ਹਾਂਜੀ, ਸਰਕਾਰ ਤਾਂ ਟੈਕਸ ਲੈਂਦੀ ਵੀ ਹਾਂਜੀ, ਪਰ ਸਾਈਨ ਬੋਰਡ ਤਾਂ ਫਿਰ ਵੀ ਨਹੀਂ ਨਾ ਲੱਗਾ ਹੋਇਆ ਹਨਾ।
ਚਾਹੀਦਾ।
ਹਾਂਜੀ, ਸਾਈਨ ਬੋਰਡ ਤਾਂ ਜ਼ਰੂਰੀ ਚਾਹੀਦਾ ਜੀ ਇੱਥੇ ਤਾਂ।
ਉਹ ਆਰਮੀ ਵਾਲਾ ਲਗਾਇਆ ਸੀ।
ਹਾਂ।
ਵਾਰੀ ਚੱਲ।
ਨਾਮ ਕੀ ਤੁਹਾਡਾ?
ਮੇਰਾ ਨਾਮ ਸੰਦੀਪ ਸਿੰਘ।
ਸੰਦੀਪ ਜੀ, ਡਰਾਈਵਰ ਹੋ?
ਹਾਂਜੀ ਸਰ।
ਹੈਂ?
ਹਾਂਜੀ।
ਗੱਡੀ ਕਿੱਥੋਂ ਆ ਰਹੀ?
ਇਹ ਗੱਡੀ ਮਹਾਰਾਸ਼ਟਰ ਤੋਂ ਆ ਰਹੀ ਜੀ, ਜਲਗਾਉਂ ਤੋਂ। ਹਾਂਜੀ, ਅੰਮ੍ਰਿਤਸਰ ਦਾ ਇਹ ਮਾਲ।
ਹਾਂ, ਕੀ ਹੈ ਸੀ ਭਰਿਆ?
ਹਾਂਜੀ। ਕੇਲਾ।
ਲੈ ਕੇ ਕਿੱਥੇ ਜਾਣਾ?
ਇਹ ਅੰਮ੍ਰਿਤਸਰ। ਹਾਂਜੀ। ਇਹ ਸਰ ਸਵੇਰੇ 3:30 ਵਜੇ ਇੱਥੇ ਆ ਕੇ ਤੇ ਇੱਥੇ ਬੰਦੇ ਬੈਠੇ ਦਿਖਾਈ ਦਿੱਤੇ ਮੈਨੂੰ। ਹਾਂਜੀ, ਮੈਂ ਸੋਚਿਆ ਕਿ ਸ਼ਰਧਾਲੂ ਬੈਠੇ ਨੇ, ਆਪਣਾ ਟਾਈਮ ਚੱਲਣ ਡਿਆ ਹੈ ਮੇਲੇ ਦਾ, ਤੇ ਉਹ ਗੱਡੀ ਜਦੋਂ ਆ ਗਈ ਹੈ ਸਾਹਮਣੇ ਤੇ ਉੱਠ ਕੇ ਤੇ ਉਹ ਰੋਡ ਦੀ ਦੂਜੀ ਸਾਈਡ ਰੋਡ ਦੇ ਵਿੱਚ ਹੀ ਪਾਰ ਕਰਨ ਲੱਗ ਗਏ। ਬਸ ਉਹਨਾਂ ਨੂੰ ਬਚਾਉਣ ਦੇ ਨਾਲ ਗੱਡੀ ਜਿਹੜੀ ਆ ਬੈਲੈਂਸ ਵਿਗੜ ਗਿਆ।
ਮੁੜ ਕੇ ਬੰਦੇ ਬੈਠੇ ਸੀ?
ਹਾਂਜੀ, ਚਾਰ ਬੰਦੇ ਬੈਠੇ।
ਉਹਨਾਂ ਨੂੰ ਬਚਾਉਂਦੇ?
ਉਹਨਾਂ ਨੂੰ ਬਚਾਉਣ ਕਰਕੇ ਗੱਡੀ ਮੇਰੀ ਜਿਹੜੀ ਆ ਕੰਟਰੋਲ ਤੋਂ ਬਾਹਰ ਹੋ ਗਈ।
ਸੰਤੁਲਨ ਵਿਗੜ ਗਿਆ?
ਹਾਂਜੀ।
ਤੇਜ਼ ਰਫ਼ਤਾਰ ਸੀਗੀ ਕਿ?
ਨਹੀਂ, ਰਫਤਾਰ ਤੇ 50 ਕੁ ਤੇ 50 55 ਦੇ। ਹਾਂਜੀ, ਨਾਰਮਲ।
ਤੇ ਕਿੰਨੇ ਕੁ ਦਾ ਨੁਕਸਾਨ?
ਨੁਕਸਾਨ ਤੇ ਸਰ ਹੁਣ ਦੇਖਦੇ ਹਾਂ ਜੀ, ਗੱਡੀ ਸਿੱਧੀ ਕਰਾਂਗੇ ਫਿਰ ਪਤਾ ਲੱਗੇਗਾ ਜੀ।
ਗੱਡੀ ਕਾਫੀ ਜ਼ਿਆਦਾ।
ਹਾਂਜੀ, ਹਾਂ ਤੇ ਹੈ ਜੀ।
ਹਾਂਜੀ।
ਹੁਣ ਕੋਈ ਕਾਰਵਾਈ ਦੀ ਕੋਈ ਬੰਦੇ ਇਹਦੇ 'ਚ ਕੋਈ ਹੈ ਤਾਂ ਨਹੀਂ?
ਕਾਰਵਾਈ ਸਰ ਨਹੀਂ ਸਰ, ਬਾਕੀ ਤੇ ਨੁਕਸਾਨ ਇਹੀ ਆ ਜਿਹੜਾ ਗੱਡੀ ਦਾ ਹੈ, ਬਾਕੀ ਬਚਾਅ ਹੋ ਗਿਆ ਆਪਣਾ, ਸੱਟ ਫੇਟ ਨਹੀਂ ਲੱਗੀ।
सर, मेरा नाम गंगा सिंह है और यहीं पर हमारे ये क्या आर्मी कैंट के अंदर आता है, ठीक है।
क्या?
बाकी रही बात है, यहाँ कोई प्रशासन वगैरह किसी का या कोई रोड डिवाइडर कुछ ऐसा कोई सेफ्टी नहीं लगा रखा है ताकि जिससे बंदा क्या दूर से आता है उसको नजर नहीं आ पाता है। लेकिन हमने अपनी कुछ कार्य करके ये लाइटें लगा रखी है, ये लाइट लगा रखी है और यहाँ पर लाइट लगा रखी है, ताकि हम तो ये चाह रहे हैं कि इस रोड पर कोई एक्सीडेंट ना हो। जब भी एक्सीडेंट होता है हम कोशिश करते हैं बंदों को जल्दी जल्दी अपने उपचार के लिए बंदा भेज देते हैं।
ये रोड वाले ने कुछ नहीं लगाया हुआ?
सर, रोड वोड कुछ नहीं लगाते हैं यहाँ। कहने कोई लाइट जलती है किसी, आप देख लेना यहाँ पर फिरोजपुर के अंदर किसी के ऊपर लाइट नहीं है ना कोई बात है। अगर बंदा देख ही नहीं कुछ नहीं कर पाता। ये लाइट भी हमने लगा रखी है, गवर्नमेंट कुछ नहीं लगा है यहाँ पर, कुछ नहीं है सर, ये हमने लगा रखा है।
ये हादसे कितने के यहाँ हो रहे हैं?
ये सर पिछले 13 तारीख को हुआ था और आज 26, 3 बजे, सुबह 3 बजे हुआ, मॉर्निंग में सुबह 3 बजे हुआ।
आज फिर सुबह हो गया? वो भी पहले ट्रक पलटा था?
वो ट्रक पलटा था, ये ट्रक पलटा।
आपका भी नुकसान हुआ?
अभी हमारा साथ देखो गन टूटी है, गन भी चली गई, गन टूट गई है। हमने डेमोलेशन लगा रखा था कि बंदों को थोड़ा लगे पेटे के हिसाब से, लेकिन वो भी तोड़ के ले गए। अभी हम भी क्या कर सकते हैं, हमारे पास कौन सा फंड है जो भी आए दूसरे को दे।
आप यहाँ बनाते रहते हैं, नुकसान वो
अब नुकसान तो सर अभी क्या कर सकते हैं, अभी हो ही रहा है।
तो सरकार को सोचना चाहिए।
सरकार ने कुछ करना ही चाहिए। मैं बोलता हूँ कि कम से कम रोड चौड़ी कर दो या हो सकता है कुछ सेफ्टी डिवाइडर लगा दो ताकि बंदा कुछ किसी की जान बान बचे, वही बहुत ठीक है। कम से कम बंदे की जान बचे वो बहुत है। बाकी तो हम क्या कह सकते हैं।
आप यहाँ क्या करते हैं?
ये हमारे पर ड्यूटी है हमारी। हाँ।